Guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਆਪਾਂ ਅੱਜ ਵਿਹਲੇ, ਅੱਜ ਹੈਗਾ ਸੰਡੇ, ਆਪਾਂ ਸ਼ਾਮੀ ਜੇ ਵਲੌਗ ਸਟਾਰਟ ਕੀਤਾ ਹੋਇਆ ਵਾ।
ਤੁਸੀਂ ਤਾਂ ਠੀਕ ਆ, ਤਾਂ
ਮੰਮਾ ਕਰ ਰਹੇ ਨੇ ਗੱਲ ਤੇ ਮੋਟਾ ਵੀਰ ਸਾਡਾ ਬੈਠਾ ਹੈ।
ਹੈ ਹੈ ਓ ਮਾਈ ਗੋਡ, ਫੋਨ ਆ ਗਿਆ।
ਨੇੜੇ ਆਪਣੇ ਤਾਂ
ਹੈਲੋ
ਸਾਡਾ ਦੋਤਾ ਹੈ ਸਮਝ ਲਵੇ।
ਰਾਤ ਨੂੰ ਦੋਸਤੋ, ਤਾਂ ਤੇ ਸਾਡੀ ਕੁੜੀ ਵੀ ਬੈਠੀ, ਮੈਂ ਦਿਖਾ ਨਹੀਂ ਸਕਦਾ, ਚਲੋ ਤਾਂ ਕੋਈ ਨਾ, ਬਾਅਦ ਚੋਂ ਦਿਖਾਵਾਂਗੇ, ਕੋਈ ਨਾ ਦਿਖਾਉਂਦੇ ਬਾਅਦ ਚੋਂ।
ਮੈਂ ਅਸੀਂ ਇਹਦੇ ਮਾਮਾ ਮਾਮੀ ਆ ਗੁਰਪਾਲ ਦੇ।
ਰਹਿਣ ਦੇ।
ਹੈਲੋ, ਹੱਥ ਦਿਖਾ ਦੇ ਹੱਥ। ਗਏ ਤਾਂ ਕੁੜੀ ਆ।
ਸਾਡੇ ਇਹਨਾਂ ਦੇ ਕੋਈ ਹੈ ਨਹੀਂ ਨਾ, ਭੈਣ ਹੈ ਨਹੀਂ ਸੀ, ਤਾਏ ਦੀਆਂ ਕੁੜੀਆਂ ਸੀਗੀਆਂ ਤੇ ਇਹਨਾਂ ਨੂੰ ਹੀ ਮਤਲਬ ਭੈਣਾਂ ਸਾਰਿਆਂ ਨੂੰ।
ਤੇ ਦੋਸਤੋ, ਮੰਮਾ ਗੱਲ ਕਰ ਰਹੇ ਨੇ, ਆਪਾਂ ਬਾਹਰ ਚੱਲਦੇ ਆ। ਤਾਂ ਅਸੀਂ ਵਿਹਲੇ ਆ ਗਾਇਸ, ਰੀਤਾ ਗਿਆ ਆਪਣਾ ਪਰਲੇ।
ਗਾਇਸ, ਕਿਸੇ ਨੇ ਬੰਦੇ ਬੰਦੇ ਮਾਰਨੇ ਹੋ ਜਾ, ਸਾਨੂੰ ਦੱਸਿਓ। ਅੱਜ ਮੂਡ 'ਚ ਵੀ ਹੈ, ਸਰੂਰ 'ਚ ਵੀ ਆ।
ਅਸੀਂ ਬੰਦੇ ਬਾਹਰ। ਚਲ ਆਪਾਂ ਗੇੜੀ ਕੱਢ ਚੱਲੀਏ।
ਚੱਲ
ਦੋਸਤੋ, ਗੇੜੀ ਕੱਢ ਕੇ ਆਉਂਦੇ ਅੱਜ ਮੋਟਰਸਾਈਕਲ ਉੱਤੇ ਗਿਆ।
ਗਾਇਸ, ਅਸੀਂ ਗੇੜੀ ਮੋਟਰਸਾਈਕਲ ਤੇ ਮਾਰਨੀ। ਉਹ ਇੱਕ ਹੁੰਦੇ ਨਹੀਂ ਸੀ ਦਾਦੂ ਕਰਨੀ ਦੇ ਇੱਦਾਂ ਝੜਦੇ ਸੀ।
ਛੋਟਾ ਵੀ ਉਹ ਮਾਰ ਝਾੜੂ ਨਹੀਂ ਮਾਰੀ ਦੰਦਾ। ਤੇਰੀ ਨਜ਼ਰ ਸ਼ਰਫ।
ਖੜ ਨਹੀਂ, ਇੱਧਰ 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 ਉਹ
ਉਹ ਫਸ ਗਿਆ, ਫਸ ਗਿਆ ਮੋਟਾ।
ਇੱਧਰ। ਅਮਰਿੰਦਰ ਬਾਹੁਬਲੀ ਯਾਨੀ ਮੈਂ ਯਾਰ।
ਉਹ ਭਰਾਵਾ, ਤੂੰ ਪਿੱਛੇ ਆ ਗਿਆ, ਮੈਂ ਫੋਨ ਘੁਮਾਉਣ ਲੱਗਾ ਸੀ। ਚੱਲ ਚੱਲੀਏ,
ਅੱਜ ਮੈंने ਖੱਟੀ ਗੋਲੀ ਖਾਈ ਏ।
ਦਾਂਤ ਦੁਖ ਰਹੇ ਆ। ਤਾਂ ਦੋਸਤੋ, ਚੱਲੇ ਆ।
ਲੇਟ ਹੋ ਰਹੇ ਆ।
ਚੱਲ ਕੱਢ ਲੈ ਇਹਨੂੰ ਕਿ ਨਹੀਂ ਜਾਣਾ? ਕੈਂਸਲ ਕੈਂਸਲ।
ਬਿਨਾਂ ਪਾਣੀ ਵਾਲੀ ਗੋਲੀ ਖਾਓ।
ਲੈ ਜਿਹੜੇ ਹੁਣੇ ਨਹੀਂ ਡੋਲੋ ਵਾਲੀ ਬਿਨਾ ਪਾਣੀ ਤੋਂ ਖਾਪੀ ਦੁਖਣੇ। ਤਾਂ ਚਲੋ ਦੋਸਤੋ, ਬਾਅਦ ਚ ਮਿਲਦੇ ਆਪਾਂ, ਚੱਲ ਮੰਮਾ ਗੱਲ ਕਰ ਲੈਂਦੇ ਆ। ਤਾਂ ਦੋਸਤੋ, ਆਪਾਂ ਘਰੇ ਆ ਚੁੱਕੇ ਆ। ਘਰੇ ਮਤਲਬ ਸੀਗੇ, ਨਾਨੀ ਚਲ ਗਏ ਨੇ, ਤਾਂ ਮੈਂ ਇੱਥੇ ਬੈਠੇ ਰੀਲਾਂ ਬਣਾਉਂਦੇ ਨੇ ਤੇ ਮੇਰੇ ਫੋਨ ਦੀ ਬੈਟਰੀ ਹੋ ਗਈ ਹੈ 5%। ਦੋਸਤੋ, ਸਾਰੇ ਜਣੇ ਇੰਸਟਾਗ੍ਰਾਮ ਤੇ ਜਾ ਕੇ ਦੇਖਿਓ, ਅਸੀਂ ਆਵਾਜ਼ ਨਹੀਂ ਕਰ ਸਕਦੇ। ਤਾਂ ਦੋਸਤੋ,
ਇੰਸਟਾਗ੍ਰਾਮ ਦਾ ਪੇਜ ਵੀ ਦੱਸ ਦਿਆ ਕਰ, aman.cheema1313।
ਲਿਖਤਾ ਥੱਲੇ। ਓਕੇ ਗਾਇਸ, ਤਾਂ ਦੋਸਤੋ, ਮੰਮਾ ਬੈਠੇ ਹੋਏ ਆ, ਤਾਂ ਅੱਜ ਦੇਖਦੇ ਆਪਾਂ ਕੀ ਕਰਦੇ ਆ। ਹਜੇ ਬੋਲਣ ਪਿਆ ਦੋਸਤੋ, ਰਾਤ ਹੀ ਪਈ ਆ। ਤਾਂ ਚਲੋ ਦੋਸਤੋ, ਮੰਮਾ ਨੂੰ ਆਪਾਂ ਫੋਨ ਫੜਾਉਂਦੇ ਆ ਤੇ ਮੰਮਾ ਰੀਲ ਬਣਾਉਂਦੇ ਨੇ, ਫਿਰ ਮਿਲਦੇ ਆ। ਤਾਂ ਹੁਣ ਮੰਮਾ ਕਰ ਰਹੇ ਇੱਥੇ ਸਫਾਈਆਂ ਸਫਾਈਆਂ। ਹਾਂ ਜੀ ਮੈਂ ਕੀ ਕਰਨ ਦੇ ਹੋ?
ਮੈਂ ਬਿਮਾਰ ਆ, ਮੈਂ ਕੁਛ ਨਹੀਂ ਕਰ ਰਹੀ।
ਚਲੋ ਫਿਰ ਆਰਾਮ ਕਰੋ।
ਹਾਂ, ਆਰਾਮ ਮੈਨੂੰ ਕਰਨ ਦਿੰਦੇ ਆ ਤੁਸੀਂ?
ਅਸੀਂ ਕੀ ਕਿਹਾ ਤੁਹਾਨੂੰ?
ਆ ਕਰੇ ਫਦਕ ਦਾ ਕੰਮ ਨਹੀਂ ਕਰ ਸਕਦਾਗਾ।
ਕੀ ਕਰਾਂ? ਤੂੰ ਤਾਂ ਕੋਈ ਕੰਮ ਕਰ ਲੈ ਆਪ।
ਕੰਮ ਹੀ ਕਰਦੀ ਪਈ ਆ, ਠੀਕ ਆ ਨਾ?
ਕੀ ਕਰਨੀ ਹੈ ਮੰਮਾ?
ਮੇਰੇ ਮੂੰਹ ਹੋਰ ਕੁਛ ਸੁਣ ਲੇਗਾ।
ਦੋਸਤੋ, ਮੈਂ ਚੱਲਾ ਸੀ ਦਹੀਂ ਲੈਣ, ਦਹੀਂ ਲੈ ਕੇ
ਆ ਫੇਰ ਨਹੀਂ ਲੈਣ ਟਰੱਕ ਤੇ ਜਾਈ ਚੰਗਾ।
ਮੇਰੀ ਗੱਲ ਸੁਣ, ਮੇਰੀ ਗੱਲ।
ਤੁਰ ਕੇ ਹੀ ਚੱਲਾਂ।
ਗੁਰਦੁਆਰੇ ਵਾਲਾ ਸਪੀਕਰ ਤੇ ਬੁਲਾਇਆ ਵੀ ਮੈਂ ਦਹੀਂ ਲੈਣ ਚੱਲਿਆ।
ਚੱਲ ਖਵਾਵਾਂ ਤੈਨੂੰ। ਦੋਸਤੋ, ਚੱਲਨੇ ਆਪਾਂ। ਓ ਰੋਟੀ ਖਾਣੀ ਹੈ? ਕੀ ਆ?
ਪਾਣੀ ਦਾ ਗਲਾਸ
ਬਾਏ ਦੋਸਤੋ, ਬਾਅਦ ਚ ਮਿਲਦੇ ਆ। ਤੇ ਦੋਸਤੋ, ਹੁਣ ਮੰਮਾ ਇੱਥੇ ਸਾਡੇ ਬਣਾ ਰਹੇ ਨੇ ਮੱਕੀ ਦੀਆਂ ਰੋਟੀਆਂ।
ਬਿਮਾਰ ਹੋ ਕੇ।
ਬਿਮਾਰ ਹੋ ਕੇ ਵੀ ਰੋਟੀ। ਦੋਸਤੋ, ਮੰਮੀ ਦੀ ਡਿਊਟੀ ਸਭ ਤੋਂ ਸਖਤ ਹੁੰਦੀ ਹੈ। ਤੇ ਦੋਸਤੋ, ਉਧਰ ਮੰਮੀ ਤੇ ਰੀਤਾ ਦੀ ਹੋ ਗਈ ਸੀ ਮਾੜੀ ਮੋਟੀ ਖੱਪ ਜੱਪ, ਤਾਂ ਰੀਤਾ ਅੰਦਰ ਬੈਠਾ। ਚਲੋ ਕੋਈ ਨਾ। ਹਾਂ, ਕਾਲੂ ਕਿੱਥੇ ਗਿਆ? ਕਾਲੂ ਬਾਏ।
ਬਾਏ।
ਦੇਖਦਾ ਨਹੀਂ ਮਾੜਾ ਅੱਗੇ ਹੁਣ।
ਕਾਲੀ ਹੁੱਡੀ ਵੀ ਦੇਖਦੇ ਸੱਚੀ ਉਹ। ਦੇਖ ਗਿਆ, ਦੇਖ ਗਿਆ, ਦੇਖ ਗਿਆ ਕਾਲੀ ਹੁੱਡੀ। ਦੋਸਤੋ, ਆ ਦੇਖੋ, ਇਹਨਾਂ ਨੇ ਚੜਾ ਰਹੇ ਇਹਨੂੰ। ਤਾਂ ਕੀ ਕਹੀਏ ਆਪਾਂ ਫਿਰ ਦੋਸਤੋ, ਇੱਕ ਬੰਦਾ ਹੋਰ ਅਸੀਂ ਮੂੰਹ ਨਹੀਂ ਦਿਖਾ ਸਕਦੇ।
ਚੱਲ ਮੈਂ ਚੱਲਾਂ।
ਅਸੀਂ ਨਹੀਂ ਦਿਖਾ ਸਕਦੇ। ਚਲ ਬਾਈ, ਮੈਂ ਨਹੀਂ ਖਾਇਆ, ਮੈਂ ਪਾਣਾ ਕੋਈ ਨਾ। ਦੋਸਤੋ, ਆ ਦੇਖ ਲਓ, ਆ ਦੇਖੋ
ਐ ਮਨੀ
ਧੱਕੇ ਨਾ। ਦੋਸਤੋ ਚਲੋ ਮੰਮਾ ਜੀ, ਹੁਣ ਤੁਸੀਂ ਕਿੱਦਾਂ ਨਿਬੇੜਨੀ ਆ?
ਉਹ ਯਾਰ, ਮੈਂ ਇਹਨੂੰ ਕਹਤਾ ਵੀ ਬਾਹਰ ਨਹੀਂ ਜਾਣਾਗਾ।
ਦੋਸਤੋ, ਰਿਸ਼ਤੇ ਦਾ ਮੋਹ ਬਣਿਆ ਹੋਇਆ, ਪਰ ਕੋਈ ਨਾ ਦੋਸਤੋ, ਇਹਨਾਂ ਦੀ ਲੜਾਈ ਮੈਨੂੰ ਪਤਾ 10-15 ਮਿੰਟ ਦੀ, ਉਸ ਤੋਂ ਬਾਅਦ ਇਹਨਾਂ ਲੜਕੇ ਤੜਕੇ ਲੜਕੇ ਹੱਥ ਨੇ ਇੱਕੋ ਮਿੱਕੇ ਦੇ, ਹਨਾ ਵੀ ਹਨਾ।
ਮੈਂ ਕਿਹੜਾ ਲੜੀ ਆ, ਮੈਂ ਕਿਹੜਾ ਕੁਛ ਕਿਹਾ। ਤੂੰ ਰੋਟੀ ਖਾਣੀ ਆ ਨਾ?
ਚੱਲ ਨਾ ਨਾ, ਮੈਨੂੰ ਭੁੱਖ ਨਹੀਂ, ਤੁਸੀਂ ਖਾ ਲਓ। ਚਲੋ ਦੋਸਤੋ, ਮਿਲਦੇ ਆ ਬਾਅਦ ਚੋਂ, ਮੈਂ ਰੋਟੀ ਖਾਣ ਦਿੰਦੇ ਆ, ਫਿਰ ਬਾਹਰ ਚੱਲ ਕੇ ਮਿਲਦੇ ਆ। ਦੋਸਤੋ, ਅਸੀਂ ਕੰਮ ਸਟਾਰਟ ਕੀਤਾ ਜਿਹਦੇ ਬਾਰੇ ਤੁਹਾਨੂੰ ਦੱਸਾਂਗੇ ਜਦ ਤੁਸੀਂ ਇਸ ਵਲੌਗ ਤੇ 1000 ਲਾਈਕ ਕਰ ਦੋਗੇ। ਠੀਕ ਆ ਅੰਮਾ? ਠੀਕ ਹੈ।
ਬਹੁਤ ਵਧੀਆ ਕੰਮ ਆ ਤੁਹਾਡੇ ਵੀ ਕਰਨ ਵਾਲਾ।
ਫਿਰ ਦੋਸਤੋ, ਤੁਹਾਨੂੰ ਸਿਖਾਵਾਂਗੇ ਤੁਸੀਂ ਡਾਲਰ ਕਿਵੇਂ ਕਮਾ ਸਕਦੇ ਹੋ। ਦੋਸਤੋ, ਤਾਂ ਘਰੇ ਹਜੇ ਮਾਹੌਲ ਦਾ ਮੈਨੂੰ ਠੀਕ ਨਹੀਂ ਲੱਗਦਾ ਗਾਲਾਂ ਵਾਲਾ। ਗਾਇਸ, ਮੇਰੇ ਗਾਲਾਂ ਪੈਂਦੇ, ਮੈਨੂੰ ਕੋਈ ਚੱਕਰ ਹੀ ਨਹੀਂ, ਕਿਉਂਕਿ ਮੈਨੂੰ ਪਤਾ ਮੰਮੀ ਨੇ ਮੇਰੇ ਨਾਲ 2 ਮਿੰਟ ਲੜਨਾ ਮੇਰੇ ਨਾਲ, ਬਸ ਫੇਰ ਮੇਰੀ ਮੰਮੀ ਵਿਚਾਰੀ ਢਲ ਜਾਂਦੀ ਆ। ਮੇਰੀ ਮੰਮੀ ਤਾਂ ਬੜੀ ਕੋਮਲ ਕਲੀ ਆ। ਇਹ ਕੋਮਲ ਕੋਮਲ ਕਲੀ ਪਾਣੀ ਕਰ ਮੈਨੂੰ ਕੋਮਲ ਕਲੀ।
ਹੋਰ
ਇਹ ਕੋਮਲ
ਪਰ ਉਹ ਕੋਮਲ ਨੂੰ ਸੱਚ ਕਿਹਾ ਹੀ ਨਹੀਂਗਾ।
ਯਾਰ, ਕੋਮਲ ਮੋਕਲ ਆਹੋ ਮੋਕਲ ਜੀ। ਦੇਖੋ, ਇਸ ਤੁਹਾਨੂੰ ਅਜੇ ਵੀ ਯਾਦ ਕਰਦੇ ਹਾਂ ਵਲੌਗ 'ਚ। ਅੰਮਾ, ਲਾਈਟ ਚੱਲ ਗਈ ਸੀ, ਕਾਲੂ ਗੁੰਮ ਗਿਆ ਸੀ। ਹੋਰ ਮੈਂ ਕਾਲੂ ਨੂੰ ਉਹ ਮੋੜ ਤੋਂ ਆਵਾਜ਼ਾਂ ਮਾਰ ਦਿੰਦਾ, ਸਿਰਫ ਕਾਲੂ ਦੀ ਆਵਾਜ਼ ਹੀ ਆਵੇ, ਕਾਲੂ ਨਾ ਦਿਖੇ। ਕਾਲੂ ਓਏ, ਸਿੱਕੇ ਤਾਂ ਦੇ ਦੋ।
ਇੱਕ ਤਾਂ ਉਹ ਬਹਿ ਕੇ ਲਗਾਉਂਦੀ ਆ।
ਤਾਂ ਮੈਂ ਕਿੱਥੇ ਜੋੜਤਾ?
ਨੰਨੀ, ਸਿੱਕਾ ਕਿੱਥੇ ਆ? ਪਾਵਨ ਆਪਣਾ ਨਹੀਂ ਦਿੰਦੇ ਹੁਣ।
ਓਏ ਮੇਰੇ ਘਰ ਹੀ ਆ।
ਹੈ
ਮੇਰੇ ਘਰ ਆ।
ਜਦ ਰੈਕਟ ਰੱਖੇ ਫਟਾ
ਜਾ ਵੀ ਅਭੀ ਰੱਖਾ ਜਾ।
ਜਾ ਭੱਜ ਕੇ ਜਾ ਕਾਲੂ।
ਝੂਟਾ ਦਊਂਗਾ।
ਝੂਟਾ ਲੈਣਾ ਨਾ?
ਗਾਇਸ, ਨੰਨੀ ਕੌਰ ਸਾਡੀ।
ਹਾਂ, ਭੱਜ ਕੇ ਜਾ।
ਜਾ।
ਬਣ ਚੱਲ ਰਿਹਾ ਵਾ ਸਾਗ ਮੱਕੀ ਦੀ ਰੋਟੀ, ਤਾਂ ਮੰਮਾ ਖਾ ਰਹੇ ਨੇ ਆਰਾਮ ਨਾਲ ਬੈਠੇ, ਆਪਾਂ ਡਿਸਟਰਬ ਨਹੀਂ ਕਰ ਰਹੇ ਕਿਉਂਕਿ ਮੈਨੂੰ ਭੁੱਖ ਨਹੀਂ ਹੈਗੀ ਦੋਸਤੋ। ਮੈਂ ਮੰਮਾ ਇੱਕ ਹੋਰ ਚੀਜ਼ ਖਾ ਰਹੇ, ਮੇਰਾ ਦਿਖਾਉਣ ਨੂੰ ਜੀ ਕਰਦਾ, ਪਰ ਮੰਮੀ ਮੈਨੂੰ ਦਿਖਾਉਣ ਨਹੀਂ ਦੇ। ਦਿਖਾਣਾ
ਚੱਲ ਮੈਂ
ਹਾਂ। ਉਧਰ ਪ੍ਰੀਤ ਦੀਦੀ ਕੇ ਰੱਖ ਕੇ ਚੱਕ ਕੇ ਚੱਕ ਨੂੰ ਨੂਰ ਉਰੇ ਆ, ਥੱਪੜ ਪੈਣਗੇ। ਮੈਨੂੰ ਬੁਲਾਈ ਫਿਰ ਉਸ ਤੋਂ ਬਾਅਦ ਰੱਖ ਕੇ ਨੂੰ
ਹੁਣ ਕਹਿ ਰਿਹਾ ਤੇ ਪਹਿਲਾਂ ਕਹਿੰਦੇ ਪ੍ਰੀਤ ਦੀਦੀ ਕੋਲ ਤੇ ਫੋਨ ਕਿੱਥੇ ਆ?
ਘਰੇ ਹੀ ਪਿਆ ਉਧਰ।
ਆ ਤੇ ਇੱਧਰ ਕਿਉਂ ਆਇਆ?
ਕੀ ਤੁਸੀਂ ਬੁੱਗੀ ਕੀਤੀ ਸੀ?
ਲਾਲ ਲਾਲ।
ਦੋਸਤੋ, ਮੰਮੀ ਖਾਂਦੇ ਨੇ, ਮੇਰਾ ਬੜਾ ਜੀ ਕਰਦਾ ਵੀ ਮੈਂ ਕੈਮਰਾ ਘੁਮਾ ਦਾਂ, ਪਰ
ਫਿਰ ਘੁਮਾ ਦੇ।
ਦੋਸਤੋ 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 ਦੋਸਤੋ,
ਚੱਲ ਹਟ।
ਦਿਖਾਤਾ ਮੈਂ। ਦੋਸਤੋ, ਆ ਖਾਂਦੇ ਆ, ਤਰੀ ਖਾਂਦੇ ਦੋਸਤੋ। ਤਾਂ ਮੈਨੂੰ ਇੱਕ ਵਾਰੀ ਮੈਂ ਵੀ ਸਾਗ ਖਾਂਦਾ। ਦੇਸੀ ਘਿਓ ਪਾਇਆ।
ਪਰ ਸਾਗ ਨੂੰ ਦੇ ਫੇਰ। ਕੱਪੜੇ।
ਤੇ ਚਲੋ ਦੋਸਤੋ, ਮਿਲਦੇ ਹਾਂ ਤੁਹਾਨੂੰ ਆਪਾਂ ਬਾਅਦ ਚੋਂ, ਖਾਣਾ ਪੀਣਾ ਖਾ ਲਈਏ। ਫਿਰ ਮੈਂ ਕੀ ਕਰਨਾ, ਤੁਸੀਂ ਕੀ ਕਰਨਾ ਰੋਟੀ ਖਾ ਕੇ?
ਭੰਗੜਾ ਪਾ ਲਓ।
ਸਹੀ ਦੱਸੋ।
ਰੋਟੀ ਦਾ ਕੰਮ ਕਰਨਾ।
ਕਿਹੜਾ ਕੰਮ ਆਇਆ ਹੋਇਆ? ਅੱਜ ਕਿੰਨੇ ਦਾ ਕੰਮ ਕਰ ਲਿਆ ਹੈਂ?
ਨੋ ਰਿਵੀਲ।
ਓਕੇ ਦੋਸਤੋ, ਮਿਲਦੇ ਆ। ਕਿੰਨੇ ਦਾ ਕੰਮ ਕੀਤਾ?
ਤੇ ਦੋਸਤੋ, ਰਾਤ ਦੇ 2 ਵਜੇ ਆ,
ਤੇਰੀ ਮਾਂ ਦਾ ਸਰ 2 ਵੱਜ ਗਏ।
ਅਸੀਂ ਤੇ ਚਾਹ ਪਾਰਟੀ ਕਰ ਰਹੇ ਹਾਂ।
10 ਵਜੇ।
ਚਾਹ ਪਾਰਟੀ ਕਹਿੰਦੇ, ਟੀ ਪਾਰਟੀ ਹੁੰਦੀ ਹੈ। ਟੀ ਬ੍ਰੇਕ ਹੈ, ਟੀ ਬ੍ਰੇਕ।
ਦੋਸਤੋ, ਕੈਮਰੇ ਮੂਹਰੇ ਹੋ ਸਹੀ। ਮੰਮਾ, ਮੜ ਹੱਥ ਮਾਰਿਓ। ਹਾਂ, ਠੀਕ ਹੈ। ਤੇ ਦੋਸਤੋ, ਮੈਂ ਗੱਚਕ ਖਾ ਰਿਹਾ ਹਾਂ।
ਮੈਂ ਦੋਸਤੋ ਮੂੰਗਫਲੀ ਨਾਲ ਚਾਹ ਪੀ ਰਿਹਾ, ਨਾਲੇ ਮੈਂ ਬਿਮਾਰ ਹਾਂ।
ਨਾਲ ਤਾਂ ਸਹੀ।
ਮੈਨੂੰ ਬਿਮਾਰ ਨੂੰ ਕੋਈ ਵੀ ਪੁੱਛਦਾ ਨਹੀਂ ਗਾ ਇੱਥੇ, ਕੋਈ ਵੀ ਮੇਰੀ ਹੈਲਪ ਨਹੀਂ ਕਰਾਉਂਦਾ ਗਾ।
ਹੂੰ ਹੂੰ
ਤੁਸੀਂ ਦੇਖਿਆ, ਮੈਂ ਆਪੇ ਰੋਟੀਆਂ ਪਕਾ ਕੇ ਖਾਧੀਆਂ ਨੇ।
ਗਾਇਸ, ਮੈਂ ਕਿਸ ਤੋਂ ਕੀ ਐਕਸਪੈਕਟ ਕਰ ਰਿਹਾ? ਮੇਰਾ ਵਲੌਗ ਨਹੀਂ ਦੇਖ ਜਿਹੜਾ ਮੈਂ ਕੱਲ ਬਾਅਦ ਦੇਖਿਆ।
ਮੈਂ ਥੋੜਾ ਜਿਹਾ ਦੇਖਿਆ ਸੀ।
ਕਦੋਂ ਤੱਕ?
ਜਿਹੜਾ ਮੈਨੂੰ ਰੋਨਾਲਡੋ ਦਾ ਪਰਸ ਦਿੰਦਾ ਸੀ।
ਸਟਾਰਟਿੰਗ ਦੇਖੀ ਆ।
ਤਾਂ ਫਿਰ ਮੈਂ ਉਦੋਂ ਕੰਮ ਕਰਦੀ ਸੀ, ਲਾਇਸੈਂਸ ਬਣਾ ਰਹੀ ਸੀ।
ਉਹ ਵੀ ਦੇਖਿਆ ਸੀ ਜਦੋਂ ਇੱਥੇ ਪੀਜ਼ਾ ਆਇਆ ਸੀ।
ਉਹ ਦੇਖਿਆ ਮਨਵੀਰ ਨੇ ਕਿਵੇਂ ਮਾਰਿਆ?
ਕੀ ਮਰਿਆ?
ਮਨਵੀਰ ਨੇ ਆਯੂਸ਼ ਨੂੰ ਕਿਵੇਂ ਮਾਰਿਆ ਚੱਕ ਕੇ?
ਨਾ, ਦੇਖੂੰਗੀ ਹੁਣ।
ਦੋਸਤਾਂ ਨੂੰ ਦਿਖਾਉਂਦੇ ਆ।
ਆ ਥੰਬਨੇਲ ਚ ਕੌਣ ਆ ਮੁੰਡਾ ਜਿਹਾ?
ਨੇਪਾਲੀ ਆ।
ਪਤਾ ਨਹੀਂ ਕੌਣ ਆ।
ਹਾਂ, ਉਹੀ ਰੈਡੀ ਦੀ ਪਲੈਨਿੰਗ।
ਰੇੜੀ ਦੀ ਪਲੈਨਿੰਗ ਆ।
ਰੇੜੀ ਦੀ ਪਲੈਨਿੰਗ।
ਕੋਈ ਆਪਾਂ ਸੋਚ ਰਹੇ ਹਾਂ, ਪਲੈਨਿੰਗ ਲਾ ਲਈ ਕਰ ਲਈ ਆਪਾਂ।
ਤੇਰਾ ਮੂੰਹ ਹੀ ਨਾ ਦਾ।
ਤੇ ਕਰੀਤਾ।
ਮਿੱਠਾ ਨਹੀਂ ਹੈ।
ਆ ਮੂੰਗਫਲੀ ਮੇਰੇ ਵਾਸਤੇ ਕੱਢੀ ਆ।
ਚੱਲ ਤੂੰ ਕੰਮ ਕਰ।
ਇਹ ਦੋਸਤੋ, ਮੈਂ ਆਪਣਾ ਵਲੌਗ ਚਲਾਤਾ ਵਾ। ਇੱਧਰ ਦੇਖੋ।
ਦਰਦ ਵੀਡੀਓ ਕਲਿੱਪ ਨਿਕਲ ਜਾਂਦੀ ਹੈ। ਇੱਧਰ ਦੇਖੋ ਅਮਾ, ਆ ਦੇਖਿਓ।
Hey guys, welcome back to channel Aman Cheema vlogs. ਤੁਹਾਡਾ ਸਵਾਗਤ ਹੈ ਪਿਆਰ।
ਚਲੋ ਦੋਸਤਾਂ ਨਾਲ ਵਲੋਗ ਦੇਖਣ ਦਿੰਦੇ ਆਪਣੇ ਅੱਜ ਦੇ ਵਲੋਗ ਵਿੱਚ ਚੱਲੇ ਦੋਸਤੋ, ਤੇ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Love you all, like, comment, share ਕਰ ਦਿਓ ਦੋਸਤੋ, ਬਾਏ। ਤੁਸੀਂ ਵੀ ਡਾਲਰ ਕਮਾਉਣਾ ਚਾਹੁੰਦੇ ਹੋ ਤਾਂ ਸ਼ੇਅਰ ਸ਼ੇਅਰ ਕਮੈਂਟ ਕਰਕੇ ਦੱਸੋ।